ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ? ਪੰਜਾਬੀ ਤੇ ਡਏ ਹੁਣ ਫੀਮ ਭੁੱਕੀ ਦੀ ਮੰਗ ਕਰਨ, ਤੇ ਮੰਗ ਹੈਗੀ ਵੀ ਜਾਇਜ਼ ਆ, ਖਾਸ ਖਾਸ ਖੇਤੀ ਦੀ। ਜੱਗਾ ਬਾਈ ਆ ਤੇ ਬੜਾ ਵਿਚਾਰਾ ਜ਼ੋਰ ਲਾਉਣ ਡਿਆ। ਖਾਂਦੇ ਤਕਰੀਬਨ ਸਾਰੇ ਹੀ ਆ, ਕਈ ਸਾਰੇ ਹੀ ਜਾਂਦੇ ਨੇ, ਬੜੀ ਵਧੀਆ ਚੀਜ਼ ਆ। ਕੋਈ ਦੁੱਖ ਤਕਲੀਫ ਨਹੀਂ ਲੱਗਦਾ, ਕੋਈ ਕੁਛ ਨਹੀਂ। ਚੋਰੀ ਚੋਰੀ ਮੇਰੇ ਖਿਆਲ 90% ਹੀ ਖਾਈ ਜਾਂਦੇ ਹੋਣੇ ਨੇ। ਪਰ ਗੱਲ ਇੱਦਾਂ ਵੀ ਮਿੱਤਰੋ, ਮੰਗਾਂ ਮੰਗਿਆਂ ਨਹੀਂ ਮਿਲਦੀਆਂ ਹੁੰਦੀਆਂ। ਕਹਿੰਦੇ ਹੁੰਦੇ ਨਾ, ਮੰਗਿਆਂ ਚੀਜ਼ ਨਹੀਂ ਮਿਲਦੀ, ਫਿਰ ਖੋਹ ਕੇ ਲੈਣੀ ਪੈਂਦੀ ਆ। ਉੱਦਾਂ ਹੀ ਇਹ ਆ ਵੀ ਚਿੱਟੇ ਵਾਲੇ ਸਰਕਾਰ ਨੂੰ ਪੁੱਛਣ ਜਾਂਦੇ ਵੀ ਅਸੀਂ ਵੇਚਣਾ। ਇੱਦਾਂ ਹੀ ਇਹ ਕਰਨਾ ਪੈਣਾ ਵੀ ਬੀਜੋ, ਸਾਰੇ ਬੀਜ ਲਓ, ਇੱਕ ਵੱਢਾਂ ਹੀ ਬੀਜ ਲਓ ਜਦੋਂ ਟਾਈਮ ਹੈ ਬੀਜਣ ਦਾ। ਅਤੇ ਜਦੋਂ ਆਉਣ ਵੀ ਆਹ ਤੁਸੀਂ ਬੀਜੀ ਆ, ਫਿਰ ਸਾਰੇ ਇਕੱਠੇ ਹੋ ਜਾਓ ਵੀ ਹਾਂਜੀ ਦੱਸੋ ਮਹਾਰਾਜ, ਚਿੱਟਾ ਤਾਂ ਸ਼ਰੇਆਮ ਵਿਕਦਾ ਜਾਣ ਡਿਆ ਅਤੇ ਜਿਹੜੀ ਇਹ ਖਾਣ ਵਾਲੀ ਚੀਜ਼ ਆ, ਨਾ ਇਹਦੇ ਨਾਲ ਕੋਈ ਬਿਮਾਰੀ ਲੱਗਦੀ, ਨਾ ਕੋਈ ਨੌਜਵਾਨ ਮਰਦਾ। ਅਤੇ ਇਹਨੂੰ ਤੁਸੀਂ ਮਿੰਟ 'ਚ ਹੀ ਫੜਨ ਆ ਜਾਂਦੇ ਜੇ, ਬੰਦ ਕਰਨ ਆ ਜਾਂਦੇ ਜੇ। ਜੇ ਕਿਸੇ ਕੋਲ ਚਮਚਾ ਦੋ ਖੰਡ ਪਾਈਆ ਫੜੀ ਜਾਂਦੀ ਆ, ਉਹਦੇ 'ਤੇ ਵੀ ਪਰਚਾ। ਹੁਣ ਆਹ ਪ੍ਰੇਮ ਢਿੱਲੋਂ ਦੀ ਵੀਡੀਓ ਆਉਂਦੀ ਸੀ, ਇੱਕ ਵਕੀਲ ਲਿਆ ਕਹਿਣ, ਇਹ ਤਾਂ ਮਾਫੀ ਵੀ ਮੰਗੂਗਾ ਤੇ ਮੈਂ ਤਾਂ ਵੀ ਨਹੀਂ ਛੱਡਣਾ ਇਹਨੂੰ ਵੀ ਇਹਦੇ ਕੋਲ ਅਫੀਮ ਆ। ਉਹ ਮਾਮਾ, ਚਿੱਟਾ ਤਾਂ ਇੰਨਾ ਤੁਰਿਆ ਫਿਰਨ ਡਿਆ ਵਾ, ਇੰਨਾ ਇੰਨਾ ਫੜ ਲਏ, ਕੁਇੰਟਲਾਂ ਦੇ ਹਿਸਾਬ ਨਾਲ ਫੜਿਆ ਗਿਆ, ਉਹਨਾਂ ਦੀ ਤਾਂ ਤੁਸੀਂ ਆਵਾਜ਼ ਨਹੀਂ ਉਠਾਈ। ਅਤੇ ਜੇ ਕਿਸੇ ਕੋਲ ਕੋਈ ਛਟਾਂਕ ਦੋ ਛਟਾਂਗਾਂ ਕਿਤੇ ਵੇਖ ਲਈ ਹੈ ਤੁਸੀਂ ਵੀਡੀਓ 'ਚ, ਪ੍ਰੇਮ ਢਿੱਲੋਂ ਦੀ ਗੱਲ ਕਰਦੇ ਹਾਂ, ਅਤੇ ਉਹਦੇ 'ਤੇ ਵਕੀਲ ਇੱਕ ਡਿਆ ਸੀ ਚਰਚਾ ਕਰਨ ਵੀ ਇਹਦੇ 'ਤੇ ਪਰਚਾ ਚਾਹੀਦਾ। ਲਓ ਸੁਣ ਲਓ ਨਵੀਂ ਗੱਲ। ਲੋਕ ਆਪਣੇ ਇਹੋ ਜਿਹੇ ਆ ਵੀ ਸਹੀ ਚੀਜ਼ ਨੂੰ ਗਲਤ ਅਤੇ ਗਲਤ ਨੂੰ ਸਹੀ।
ਬਾਕੀ ਜਦੋਂ ਟਾਈਮ ਆਇਆ ਉਦੋਂ ਤੇ ਫਿਰ ਪਾਸੇ ਪਲਟ ਹੀ ਜਾਂਦੇ ਹੁੰਦੇ ਨੇ। ਬਾਕੀ ਤੁਸੀਂ ਲੱਗੇ ਰਹੋ, ਖਸਖਸ ਦੀ ਖੇਤੀ ਮੰਗ ਕਰਨੀ ਆ, ਦੱਬ ਕੇ ਰੱਖੋ, ਨਹੀਂ ਮਿਲਦੀ ਤੇ ਗਾਂਹ ਬੀਜ ਦਿਓ। ਆਪਣੋ ਆਪਣੇ ਘਰਾਂ 'ਚ ਵੱਟਾਂ 'ਤੇ ਥੋੜ੍ਹੀ ਥੋੜ੍ਹੀ ਬੀਜੋ, ਕੁਛ ਨਹੀਂ ਹੁੰਦਾ, ਵੇਖੀ ਜਾਊ। ਮੈਂ ਖਾਂਦਾ ਜਾਂ ਭੁੱਕੀ ਖਾਂਦਾ ਹੈ, ਪਹਿਲਾਂ ਚਿੱਟਾ ਲਾਉਂਦਾ, ਦੱਬ ਕੇ ਲਾਈਦਾ ਸੀ, ਪਰ ਹੁਣ ਡੋਡੇ ਮਿਲੇ ਚੰਗੇ ਸਵਾਦੀ, ਕਿਸੇ ਸੱਜਣ ਬੇਲੀ ਕੋਲ ਮੰਗਾਏ ਸੀ ਸ਼੍ਰੀਨਗਰ ਤੋਂ, ਖਾਈਦਾ ਚਮਚਾ ਕੁ, ਨਜ਼ਾਰੇ ਬੱਝੇ। ਨਹੀਂ ਤੇ ਚਿੱਟਾ ਕੁੜੀ 500 ਦਾ ਲਈਦਾ ਸੀ ਤੇ ਸ਼ਾਮਾਂ ਨੂੰ ਫੇਰ ਲੋੜ ਪੈਂਦੀ ਸੀ। ਤੇ ਹੁਣ ਚਮਚਾ ਖਾਈਦੀ ਸਵੇਰੇ ਤੇ ਚਮਚਾ ਦੁਪਹਿਰੇ, ਬਸ ਨਜ਼ਾਰੇ ਬੱਝੇ ਰਹਿੰਦੇ। ਫਿਰ ਅਗਲੀ ਸਵੇਰ ਨੂੰ ਲੋੜ ਪੈਂਦੀ ਚਾਹ ਨਾਲ। ਮੁਸ਼ਕਲ 'ਚ ਮੁਸ਼ਕਲ ਉਹ ਕਿੰਨੇ ਦੀ ਪੈਂਦੀ ਆ, ਦੋ ਚਮਚੇ 10 ਰੁਪਈਆਂ ਦੀ ਹੋਣੀ ਪੈਂਦੀ। ਕਿੱਥੇ 300 ਰੁਪਈਆ ਮਹੀਨੇ ਦਾ ਤੇ ਕਿੱਥੇ 15,000। ਗੱਲ ਇਹ ਆ ਵੀ ਸਾਰਿਆਂ ਨੂੰ ਅਕਲ ਕਰਨੀ ਚਾਹੀਦੀ ਹੈ ਥੋੜ੍ਹੀ ਬਹੁਤੀ, ਚਿੱਟਾ ਵੇਚਣ ਵਾਲਿਆਂ ਨੂੰ ਵੀ। ਜੇ ਮਾੜੀ ਚੀਜ਼ ਕਿਸੇ ਦੇ ਧੀ ਪੁੱਤ ਮਾਰ ਕੇ ਆਪਣੇ ਘਰ ਬਣਾਉਣੇ ਤੇ ਫਿਰ ਉਹ ਘਰ ਤੁਹਾਨੂੰ ਪਤਾ ਕਿੱਦਾਂ ਢਹਿੰਦੇ ਹੁੰਦੇ ਆ। ਚਿੱਟਾ ਵੇਚਣ ਵਾਲਿਆਂ ਦਾ ਤੇ ਵੇਖਿਆ ਵਾ ਹਿਸਾਬ ਕਿਤਾਬ ਵੀ ਕਈਆਂ ਦੇ ਘਰ 'ਚ ਬੰਦੇ ਵੀ ਨਹੀਂ ਹੈਗੇ ਹੁਣ, ਜੇਲ੍ਹਾਂ 'ਚ ਗਏ ਨੇ, ਘਰ ਮਗਰ ਬੁੱਢੀਆਂ ਹੀ ਆ ਇਕੱਲੀਆਂ। ਫਿਰ ਕੋਈ ਮੂੰਹ 'ਚੋਂ ਉਹੋ ਜਿਹੀ ਗੱਲ ਕਹਿ ਤੀ, ਮਿਰਚਾਂ ਲੱਗਣੀਆਂ ਵੇਚਣ ਵਾਲਿਆਂ ਨੂੰ। ਤੁਸੀਂ ਵੇਚੋ ਨਾ, ਆਪੇ ਨਾ ਪੀਣ ਵਾਲੇ ਖੜ੍ਹਨ, ਆਪੇ ਬੰਦ ਹੋ ਜੇ। ਪਰ ਪੈਸਾ ਹੀ ਦਿਖਦਾ ਲੋਕਾਂ ਨੂੰ। ਇਹ ਜਿਹੜਾ ਇਨਸਾਨੀ ਰੂਪ ਆ ਬੜੀ ਮੁਸ਼ਕਲ ਮਿਲਦਾ। ਸੋਚੋ ਕੁਝ ਲੋਕੋ, ਸੋਚੋ, ਪੈਸਾ ਨਾ ਮੁੱਖ ਰੱਖੋ। ਬਾਕੀ ਇੰਨਾ ਕੀ ਕੁਝ ਕਹਿ ਸਕਦੇ ਆਪਾਂ ਨੂੰ, ਬਹੁਤਾ ਬੋਲਣਾ ਤੇ ਆਉਂਦਾ ਨਹੀਂ ਹੈ ਕੈਮਰੇ ਅੱਗੇ, ਇਹੋ ਕੁਛ ਕਹਿ ਸਕਦੇ ਹਾਂ ਵੀ ਆਪਣਾ ਨਾ ਦਿਮਾਗ ਦੇ ਵਿਚਾਰ ਬਦਲੋ। ਓਕੇ ਜੀ।